ਕੀ ਕਾਰਨ ਆ ਕਿ ਕਹਿਣਾ ਉਹਨਾਂ ਦਾ ਕੀ ਤੁਹਾਨੂੰ ਦੱਸਿਆ ਗਿਆ ਸੀ ਨਹੀਂ ਸਾਨੂੰ ਤਾਂ ਪਹਿਲੇ ਦਿਨ ਇੱਕ ਵਾਰੀ ਪੁਲਿਸ ਨੇ ਬੁਲਾਇਆ ਸੀਗਾ ਜੀ ਨਾਲ ਮੈਂ ਵੀ ਇਹਨਾਂ ਦੇ ਗਿਆ ਸੀ ਪਾਲਾ ਵੀਰ ਜੀ ਵੀ ਸੀਗਾ ਅਸੀਂ 12 13 ਜਾਣੇ ਸੀਗੇ ਜੀ ਇਹ ਪਰਸੋਂ ਦੀ ਗੱਲ ਆ ਸਾਨੂੰ ਬੁਲਾਇਆ ਸੀ ਉੱਥੇ ਇਨਕੁਆਰੀ ਕਰੀ ਐ ਲਿਖਤ ਪੜਤਰੀ ਕਰਕੇ ਕਹਿੰਦੇ ਜਾਓ ਜੀ ਤੁਸੀਂ ਤਾਂ 12 ਵਜੇ ਸਾਨੂੰ ਭੇਜਤਾ ਹੀ ਸਾਰਿਆਂ ਨੂੰ ਮੈਂ ਨਾਲ ਹੀ ਸੀ ਜੀ 12 ਵਜੇ ਆ ਗਏ ਸੀ ਉਸ ਤੋਂ ਬਾਅਦ ਤਾਂ ਕੋਈ ਗੱਲ ਹੀ ਨਹੀਂ ਸੀ ਹੂੰ ਉਸ ਤੋਂ ਬਾਅਦ ਤਾਂ ਕੱਲ 4 ਵਜੇ ਪਤਾ ਲੱਗਿਆ ਇਹਨਾਂ ਨੂੰ ਰਾਉਂਡ ਅਪ ਕਰ ਲਿਆ ਇੱਕ ਨੂੰ ਮਲੋਤੋਂ ਲਿਆਂਦਾ ਮੁੰਡੇ ਨੂੰ ਜਸਵਿੰਦਰ ਸਿੰਘ ਨੂੰ ਇਹਨਾਂ ਦਾ ਤਾਂ ਉਸ ਕੇਸ ਨਾਲ ਕੋਈ ਲੈਂਡ ਦੇਣ ਨਹੀਂ ਨਾ ਜੀ ਇਹ ਤਾਂ ਆਪਦਾ ਦੋ ਮੁੰਡੇ ਟਰੱਕ ਚਲਾ ਕੇ ਗੁਜ਼ਾਰਾ ਕਰਦੇ ਨੇ ਘਰ ਦਾ ਇਹ ਮੁੰਡਾ ਖੇਤੀਬਾੜੀ ਕਰਦਾ ਆਪਦੀ ਇਹਦਾ ਤਾਂ ਕੋਈ ਕਿਸੇ ਕਿਸਮ ਦਾ ਇਹਨਾਂ ਨਾਲ ਕੋਈ ਸਬੰਧ ਨਹੀਂ ਕਿਸੇ ਪਾਰਟੀ ਨਾਲ ਇਹਦੇ ਨਾਲ ਬਾਹਰਲੇ ਬੰਦੇ ਨਾਲ ਵੀ ਕਿਸੇ ਨਾਲ ਕੋਈ ਸਬੰਧ ਨਹੀਂ ਹੈ ਜੀ ਇਹ ਤਾਂ ਆਪਦਾ ਕੰਮ ਕਰਦੇ ਨੇ ਆਪਦਾ ਰੋਜੀ ਰੋਟੀ ਤੇ ਲੱਗੇ ਹੋਏ ਨੇ ਜੀ ਕੀ ਕੀ ਤੁਸੀਂ ਪਿੰਡ ਵਾਸੀ ਕੀ ਆਪਦੇ ਤੌਰ ਤੇ ਕੀ ਕਰ ਰਹੇ ਹੋ ਅੱਜ ਕੀ ਪ੍ਰੋਗਰਾਮ ਰੱਖਿਆ ਪਿੰਡ ਪੂਰਾ ਪਿੰਡ ਇਕੱਠਾ ਹੋ ਰਿਹਾ ਇੱਥੇ ਇਹ ਤਾਂ ਸਾਰਿਆਂ ਦੀ ਸਹਿਮਤੀ ਜਿੰਮੇ ਵੀ ਹੋਊਗੀ ਜੀ ਆਏ ਨੇ ਬਾਈ ਜੀ ਗੋਲਡੀ ਹੋਰੀ ਆਏ ਨੇ ਇਧਰ ਦਸਨ ਖੇਚ ਨੇੜੀ ਸਾਹਿਬ ਆਏ ਨੇ ਜਿਵੇਂ ਵੀ ਕਹਿਣ ਕਿ ਸਾਨੂੰ ਤਾਂ ਹੁਕਮ ਕਰਨਗੇ ਅਸੀਂ ਤਾਂ ਤਿਆਰ ਆਂ ਜੀ ਅਸੀਂ ਦਾ ਅਸੀਂ ਦਾ ਪਰਿਵਾਰ ਦੀ ਮਦਦ ਲਈ ਪਹਿਲਾਂ ਵੀ ਤਿਆਰ ਸੀ ਹਮ ਵੀ ਅਸੀਂ ਤਾਂ ਤਿਆਰ ਆ ਪਰਿਵਾਰ ਦੀ ਮਦਦ ਲਈ ਹਰ ਤਰ੍ਹਾਂ ਜਿਹੇ ਜੀ ਵੀ ਸਾਨੂੰ ਸੇਵਾ ਲਾਉਣਗੇ ਅਸੀਂ ਤਾਂ ਤਿਆਰ ਆ ਜੀ ਪਰ ਪਰਿਵਾਰ ਦਾ ਕੀ ਕਿਦਾਂ ਦਾ ਹੈਗਾ ਪਿੰਡ ਦੇ ਵਿੱਚ ਮਾਹੌਲ ਪਰਿਵਾਰ ਕਿਦਾਂ ਦਾ ਪਰਿਵਾਰ ਆ ਜਿਹਦੇ ਨੂੰ ਅੱਜ ਪੁਲਿਸ ਰਸਤੇ ਵਿੱਚ ਲਿਆ ਗਿਆ ਬੜਾ ਸਾਊ ਪਰਿਵਾਰ ਹੈ ਜੀ ਇਹ ਸਰਦਾਰ ਉਜਾਗਰ ਸਿੰਘ ਸਾਡੇ ਬਾਬਾ ਜੀ 25 ਸਾਲ ਸਰਪੰਚੀ ਕਰੀਏ ਪਿੰਡ ਦੀ ਇਹ ਉਹਨਾਂ ਦੇ ਪੋਤਾ ਲੱਗਦੇ ਨੇ ਰੋਬੀ ਜੀ ਬੜਾ ਸਾਊ ਪਰਿਵਾਰ ਹੈ ਜੀ ਮਿਲਨਸਾਰ ਪਰਿਵਾਰ ਹੈ ਸਾਰਿਆਂ ਦੀ ਮਦਦ ਕਰਨ ਵਾਲਾ ਪਰਿਵਾਰ ਹੈ ਇਹ ਨਹੀਂ ਹੈ ਇਲਾਕੇ 'ਚ ਵੀ ਪੂਰੇ ਚ ਸ਼ਭੀ ਹੈ ਇਹਨਾਂ ਦੀ ਸਾਰੇ ਇਲਾਕੇ ਚ ਸ਼ਭੀ ਆ ਸਾਰੇ ਪੰਜਾਬ ਚ ਬਾਬਾ ਜੀ ਨੂੰ ਅਜਗਰ ਸਿੰਘ ਦੇ ਨਾਮ ਤੇ ਜਾਣਦੇ ਨੇ ਸਾਰੇ ਜਾਣਦੇ ਨੇ ਜੀ ਜਦੋਂ ਪਰਸੋਂ ਬੁਲਾਇਆ ਗਿਆ ਸੀ ਉਸ ਦਿਨ ਪਹਿਲਾਂ ਉਸ ਦਿਨ ਪੁਲਿਸ ਕਹਿ ਰਹੀ ਸੀ ਵੀ ਇਹ ਬੇਕਸੂਰ ਨੇ ਇਹਨਾਂ ਦਾ ਕੋਈ ਲਾਗਤ ਹੈਗਾ ਨਹੀਂ ਦੁਬਾਰਾ ਫੇਰ ਇਹਦਾ ਕਰਨਾ ਕਿ ਚੰਗੀ ਗੱਲ ਹੈ ਇਹ ਤਾਂ ਬਹੁਤ ਮਾੜੀ ਗੱਲ ਹੈ ਜੀ ਨਿੰਦਨਯੋਗ ਗੱਲ ਹੈ ਜੀ ਬਹੁਤ ਇਹਨਾਂ ਨਾਲੇ ਕਸੂਰ ਵੀ ਕੋਈ ਨਹੀਂ ਨਾ ਇੱਕ ਤਾਂ ਉਹ ਵੀ ਕਸੂਰ ਹੈ ਇਹਨਾਂ ਦਾ ਕੋਈ ਕਸੂਰ ਕਿਸੇ ਇੱਕ 1% ਵੀ ਕਸੂਰ ਨਹੀਂ ਕੋਈ ਫੋਨ ਕਾਲ ਨਹੀਂ ਜਿਹੜੇ ਦੋ ਬੰਦੇ ਨੇ ਉਹਨਾਂ ਕੋਲ ਤਾਂ ਫੋਨ ਵੀ ਬਟਨ ਵਾਲੇ ਨੇ ਪੁਰਾਣੇ ਮਾਡਲ ਦੇ ਹੂੰ ਉਹਨਾਂ ਕੋਲ ਤਾਂ ਫੋਨ ਵੀ ਨਹੀਂ ਹੈ ਨਾ ਕੋਈ ਨਾ ਮੈਸੇਜ ਕੋਈ ਕਰਦੇ ਨੇ ਉਹ ਨਾ ਉਧਰੋਂ ਸੁਣਦੇ ਨੇ ਨਾ ਆਉਂਦਾ ਉਹਨਾਂ ਨੂੰ ਕੋਈ ਜੀ ਹੂੰ ਓਕੇ ਜੀ ਵੀ ਅੱਜ ਜਿਹੜੀ ਨਾਰੀ ਭਾਈ ਕੀਤੀ ਜਾ ਰਹੀ ਹੈ ਕੀ ਮਾਸਟਰ ਪੱਕਾ ਤਾਂ ਹੋਊਗਾ ਪੰਜਾਬ ਦੀ ਮੌਜੂਦਾ ਸਰਕਾਰ ਦੇ ਇਹ ਜਿਹੇ ਹਾਲਾਤ ਬਣਾਤੇ ਕਿ ਜਿਹੜੇ ਜੇ ਐਮਰਜੈਂਸੀ ਦਾ ਟਾਈਮ ਹੁੰਦਾ ਸੀ ਉਹ دہشت ਦਾ ਮਾਹੌਲ ਹੈ ਅੱਜ ਹਰ ਬੰਦੇ ਨੂੰ ਬੋਲਣ ਤੋਂ ਜਿਹੜੀ ਆਪਣੇ ਇੱਥੇ ਤਾਂ ਅੱਜ ਇਹ ਹਾਲਾਤ ਬਣਾਤੇ ਵੀ ਬੋਲਦਾ ਵੀ ਨਹੀਂ ਬੰਦਾ ਫੇਰ ਵੀ ਉਹਦੇ ਤੇ ਪਰਚਾ ਦੇ ਕੇ ਅੰਦਰ ਕੀਤਾ ਜਾਂਦਾ ਅੱਜ ਅਸੀਂ ਜਸਦਾਰ ਰਜਾਕਰ ਸਿੰਘ ਜੀ ਦੇ ਘਰੇ ਖੜੇ ਆ ਜਿਹੜੇ ਸਾਡੇ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਲੀਡਰ ਸੀ ਉਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਪੋਤੇ ਰੋਪੀ ਹੋਰਾਂ ਨੂੰ ਤੇ ਨਾਲ ਜਿਹੜੇ ਦੋ ਸਾਥੀ ਹੋਰ ਚਾ ਉਹਨਾਂ ਦੇ ਚਾਚਾ ਜੀ ਦੇ ਬੇਟੇ ਜੱਸੀ ਸੀ ਤੇ ਨਰੋਮੀ ਸੀ ਉਹ ਤਿੰਨ ਬੰਦਿਆਂ ਨੂੰ ਪੁਲਿਸ ਨੇ ਅਰੈਸਟ ਕੀਤਾ ਹੈ ਇਹ ਹੈਰਾਨੀ ਦੀ ਗੱਲ ਹੈ ਵੀ ਅਰੈਸਟ ਕਿਹੜੇ ਮਸਲੇ 'ਚ ਕੀਤਾ ਹੈ ਤੇ ਕੋਈ 2017 ਦੇ ਵਿੱਚ ਪਰਚਾ ਹੋਇਆ ਸੀ ਜਗਮਨ ਸਮਰੇ ਤੇ ਜਗਮਨ ਇਸ ਪਿੰਡ ਦਾ ਜੰਪਾਲ ਹੈ ਇਸ ਕਰਕੇ ਜਗਮਨ ਨੂੰ ਜਿਹੜਾ ਇਸ ਨੂੰ ਇਸ ਕੇ ਉਹਦੇ ਉੱਪਰ ਪਰਚੇ-ਪੁਰਚੇ ਸਭ ਨੂੰ ਪਤਾ ਕਿ ਹੈਗੇ ਨੇ ਉਹਨਾਂ ਪਰਚਿਆਂ 'ਚ ਇਹਨਾਂ ਨੂੰ ਇਨਵੋਲਵ ਕਰਕੇ ਜਿਹੜਾ ਉਹਨਾਂ ਨੂੰ ਨਾਮਜ਼ਦ ਕੀਤਾ ਤੇ ਉਦੋਂ ਵਾਰ ਅਰੈਸਟ ਵੀ ਨਾਲ ਦੀ ਨਾਲ ਕਰ ਲਿਆ ਤੇ ਸੰਤਾਏ ਪਤਾ ਲੱਗਿਆ ਕਿ ਉਹਨਾਂ ਨੂੰ ਜੇਲ੍ਹ ਭੇਜਿਆ ਹੈ ਕਿ ਰਿਮਾਂਡ ਲਿਆ ਹੈ ਹਾਲ ਤੱਕ ਕੋਈ ਪਤਾ ਨਹੀਂ ਨਾ ਦਾ ਭਵਾਨੀਗੜ੍ਹ ਥਾਣੇ 'ਚ ਇੱਕ ਕੋ ਲੋਕਲ ਥਾਣਾ ਭਵਾਨੀਗੜ੍ਹ ਪੈਂਦਾ ਹੁਣ ਇਹ ਨਹੀਂ ਪਤਾ ਕਿੱਥੇ ਲੈ ਕੇ ਗਏ ਨੇ ਪਰ ਅਗਲੀ ਗੱਲ ਇਹ ਹੈ ਕਿ ਮਾਨਸਾ ਤੁਹਾਡੇ ਹਾਲਾਤ ਇਹ ਆ ਗਏ ਕਿ ਤੁਸੀਂ ਨੌਜਵਾਨਾਂ ਨੂੰ ਫੜ ਫੜ ਕੇ ਤਸ਼ੱਦਦ ਕਰਕੇ ਅੰਦਰ ਦੇਣ ਲੱਗੇ ਤੁਸੀਂ ਉਹੀ ਲੋਕੋ ਜਿਹੜੇ ਕਹਿੰਦੇ ਸੀ ਬੋਲਣ ਦੀ ਸਭ ਨੂੰ ਸਭ ਨੂੰ ਖੁੱਲ ਹੈ ਜਿਹੜਾ ਮਰਜ਼ੀ ਜੋ ਬੋਲ ਸਕਦਾ ਥੋਡੀ ਵੀਡੀਓ ਅਸਲੀ ਹੈ ਥੋਡੀ ਵੀਡੀਓ ਨਕਲੀ ਹੈ ਸਾਨੂੰ ਇਹਦਾ ਕੋਈ ਮਤਲਬ ਨਹੀਂ ਸਾਡਾ ਨਾ ਸਾਡਾ ਮਕਸਦ ਹੈ ਨਾ ਪਿੰਡ ਵਾਲਿਆਂ ਦਾ ਮਕਸਦ ਹੈ ਸਾਡਾ ਤਾਂ ਮਤਲਬ ਇੱਕੋ ਚੀਜ਼ ਨਾਲ ਹੈ ਕਿ ਤੁਸੀਂ ਸਾਨੂੰ ਇਹ ਦੱਸ ਦਿਓ ਵੀ ਇਹ ਨੌਜਵਾਨ ਸਾਥੀ ਕਿਉਂ ਫੜੇ ਨੇ ਇਹਨਾਂ ਨੂੰ ਰਿਹਾ ਕਰੋ ਸਾਡਾ ਇਹਨਾਂ ਦੇ ਨਾਲ ਮਕਸਦ ਹੈ ਇਹਨਾਂ ਦਾ ਕਸੂਰ ਦੱਸੋ ਕੋਈ ਉਹਦੀ ਵੀਡੀਓ ਦੇ ਨਾਲ ਇਹ ਵਿੱਚ ਹੋਣ ਉਹਨਾਂ ਨਾਲ ਕੋਈ ਗੱਲਬਾਤ ਕਰਦੇ ਹੁਣ ਜਿਵੇਂ ਹੁਣ ਸਾਨੂੰ ਪਿੰਡ ਤੋਂ ਪਤਾ ਲੱਗਿਆ ਦੋ ਨੌਜਵਾਨ ਤਾਂ ਰومی ਦੇ ਜਸੀ ਦਾ ਇਹ ਨੇ ਕਹਿੰਦੇ ਜਿਨ੍ਹਾਂ ਕੋਲ ਬਟਨ ਵਾਲੇ ਫੋਨ ਤਾਂ ਦੇਖਦੇ ਨਹੀਂ ਹੈਗੇ ਕੁਝ ਤੇ ਉਹਨਾਂ ਲੋਕਾਂ ਨੂੰ ਤੁਸੀਂ ਜਿਹੜਾ ਫੜ ਕੇ ਅੰਦਰ ਦੇਤਾ ਤੇ ਪਰ ਇੱਥੇ ਦੂਜੇ ਪਾਸੇ ਸਵਾਲ ਇਹ ਉੱਠਦਾ ਕਿ ਮਾਨ ਸਾਹਿਬ ਕੀ ਤੁਸੀਂ ਜਗਮਨ ਸਮਰੇ ਨੂੰ ਜਾਣਦੇ ਨਹੀਂ ਕੀ ਤੁਸੀਂ ਉਹਦੇ ਘਰੇ ਰਹਿੰਦੇ ਨਹੀਂ ਰਹੇ ਜਾਂ ਤੁਸੀਂ ਉਹ ਤੋਂ ਫੰਡ ਇਕੱਠਾ ਕਰਾਉਂਦੇ ਨਹੀਂ ਰਹੇ ਕੀ ਤੁਸੀਂ ਕੈਨੇਡਾ ਜਾ ਕੇ ਸਾਰੀ ਆਮ ਆਦਮੀ ਪਾਰਟੀ ਉੱਥੇ ਜਾ ਕੇ ਬੈੰਦੀ ਨਹੀਂ ਰਹੀ ਫਿਰ ਇਹਨਾਂ ਦੇ ਇਹ ਸਵਾਲਾਂ ਦੇ ਜਵਾਬ ਦਿਓ ਨਾ ਤੁਸੀਂ ਦੂਜਿਆਂ ਤੇ ਉਂਗਲੀ ਚੱਕੀ ਜਾਂਦੇ ਹੋ ਤੁਸੀਂ ਉਹੀ ਲੋਕ ਹੋ ਅੱਜ ਦਾ ਤੁਹਾਡੇ ਬਾਰੇ ਬੋਲੇ ਨੇ ਤੁਸੀਂ ਉਹ ਲੋਕ ਹੋ ਜਿਹੜੇ ਲੋਕਾਂ ਦੀਆਂ ਧੀਆਂ ਪੈਣਾ ਉਹਨਾਂ ਦੇ ਬੱਚਿਆਂ ਦਾ ਕਾਨੂੰਨੀ ਛੱਡਾ ਜਿਹੜੇ ਲੋਕਾਂ ਨੇ ਤੁਸੀਂ ਉਹ ਜਿਹੜੇ ਕਰਦਾਰ ਕੁਸ਼ੀਆਂ ਜਿਹੜੀਆਂ ਅਸੀਂ ਨਹੀਂ ਚਾਹੁੰਦੇ ਕਿਉਂਕਿ ਮੁੱਖ ਮੰਤਰੀ ਦਾ ਅਹੁਦਾ ਬਹੁਤ ਵੱਡਾ ਹੈ ਮੁੱਖ ਮੰਤਰੀ ਬਹੁਤ ਵੱਡਾ ਹੁੰਦਾ ਹੈ ਅਸੀਂ ਹਮੇਸ਼ਾ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਇਹਨਾਂ ਨੇ ਮਾਨਸਾਹਪੁਰਾ ਨੇ ਕੰਮ ਸ਼ੁਰੂ ਕੀਤਾ ਅਸੀਂ ਇੱਕੋ ਗੱਲ ਕਹੀ ਹੈ ਕਿ ਭਾਈ ਕਿਸ ਦੀ ਨਿੱਜੀ ਤੌਰ ਤੇ ਕਰਦਾਰ ਕੁਸ਼ੀ ਨਾ ਕਰੋ ਜੇ ਕੋਈ ਗਲਤ ਹੈ ਗਲਤ ਹੈ ਜੋ ਮਰਜ਼ੀ ਚੱਲੀ ਜਾਵੇ ਪਰ ਤੁਸੀਂ ਅਹੁਦੇ ਦੀ ਕਰਮਾ ਰੱਖੋ ਪਰ ਇਹਨਾਂ ਲੋਕਾਂ ਨੇ ਨਹੀਂ ਸੁਣੀ ਅੱਜ ਉਹੀ ਜੋ ਬੀਜਿਆ ਉਹ ਵੱਢ ਰਹੇ ਨੇ ਅੱਜ ਜਿਹੜੀ ਇਹ ਇਹਨਾਂ ਨੌਜਵਾਨਾਂ ਨੂੰ ਸਾਡੇ ਨੂੰ ਫੜ ਕੇ ਅੰਦਰ ਦਿੱਤਾ ਮੈਂ ਪੁਲਿਸ ਵਾਲਿਆਂ ਨੂੰ ਵੀ ਕਹਿਣਾ ਇੱਕ ਗਊ ਹੱਤਿਆ ਇਹ ਤੁਸੀਂ ਇਹਦੀ ਇਹਦੀ ਪਰਭਾਈ ਕਰਨੀ ਪੈਣੀ ਆ ਤੁਹਾਨੂੰ ਕਿਸੇ ਨਾ ਕਿਥੇ ਜਾ ਕੇ ਕਿਉਂਕਿ ਤੁਸੀਂ ਲੋਕੋ ਜਿਹੜੇ ਸਰਕਾਰ ਦੇ ਵਿੱਚ ਅੱਜ ਬੈਠੇ ਧੱਕੇਸ਼ਾਹੀਆਂ ਬਹੁਤ ਚੱਲ ਰਹੀਆਂ ਨੇ ਪਰ ਇਹਨਾਂ ਧੱਕੇਸ਼ਾਹੀਆਂ ਦੇ ਖਿਲਾਫ ਜਿਹੜਾ ਇਹ ਬਹੁਤ ਮੰਦ ਭਾਗ ਹੈ ਕਿ ਜਿਹੜਾ ਇਹਨਾਂ ਨੌਜਵਾਨਾਂ ਨੂੰ ਅੰਦਰ ਦੇਖ ਕੇ ਤੇ ਆਵਾਜ਼ ਬੰਦ ਕੀਤੀ ਆ ਕਿਹਦੀ ਕਿਹਦੀ ਆਵਾਜ਼ ਬੰਦ ਕਰੋਗੇ ਪੂਰੀ ਦੁਨੀਆ ਦੇ ਵਿੱਚ ਤੁਹਾਡੀ ਵੀਡੀਓ ਜਾਂਦੀਆਂ ਨੇ ਉਹ AI ਐ ਉਹ ओरिजिनल ਐ ਉਹ ਕੀ ਬਣਿਆ ਸਾਨੂੰ ਉਹਦਾ ਕੋਈ ਮਤਲਬ ਨਹੀਂ ਐ ਅਕਾਲੀ ਦਲ ਕੀ ਕਰ ਰਿਹਾ ਜੀ ਇਹਦੇ ਵਿੱਚ ਅਕਾਲੀ ਦਲ ਅੱਜ ਪਰਿਵਾਰ ਦੇ ਨਾਲ ਮਿਲ ਕੇ ਅਸੀਂ ਪਰਿਵਾਰ ਦੇ ਨਾਲ ਜੋ ਉਹਨਾਂ ਦਾ ਫੈਸਲਾ ਪਰਿਵਾਰ ਤਾਂ ਚਲੋ ਇੱਥੇ ਹੀ ਨਹੀਂ ਆ ਘਰ ਨੂੰ ਜਿੰਦੇ ਲੱਗੇ ਪਏ ਨੇ ਅੱਜ ਤਾਂ ਸਾਰੇ ਇਕੱਠੇ ਹੋ ਕੇ ਪਿੰਡ ਆਲੇ ਆ ਭਾਈ ਉਹਦੇ ਹੱਕ 'ਚ ਖੜੇ ਆ ਉਹਨੂੰ ਛਡਾਉਣ ਵਾਸਤੇ ਖੜੇ ਆ ਮੈਂ ਰਾਤ ਦਾ ਲੱਗਿਆ ਹੋਇਆ ਐ ਇਸੇ ਗੱਲ ਤੇ ਪ੍ਰਧਾਨ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਨਾਲ ਵੀ ਗੱਲ ਹੋਈ ਹੈ ਮੈਂ ਵੀ ਨਿੱਜੀ ਤੌਰ ਤੇ ਪੁਲਿਸ ਨਾਲ ਗੱਲ ਕਰ ਰਿਹਾ ਤੇ ਜਿੱਥੇ ਲੋੜ ਪਊਗੀ ਜੇ ਧਰਨਾ ਲਾਉਣਾ ਹੈ ਧਰਨੇ ਤੇ ਜਾਵਾਂਗੇ ਮੁਜ਼ਾਹਰਾ ਕਰਨਾ ਉਹ ਮੁਜ਼ਾਹਰਾ ਕਰਨਾ ਉਹ ਭੁੱਖ ਹੜਤਾਲ ਦੇ ਬੜਨਾ ਭੁੱਖ ਹੜਤਾਲ ਤੇ ਮੈਂ ਬੈਠੂਗਾ ਅੱਜ ਤਰਨ ਟ੍ਰੈਕਸ਼ਨ ਕੀ ਹੋ ਰਿਹਾ ਹੈ ਤਰਨ ਟੈਕਸ ਹੁਣ ਅਸੀਂ ਪਿੰਡ ਵਾਲੇ ਸਾਰੇ ਸਲਾਹ ਕਰਨਗੇ ਪਹਿਲੇ ਲੜਦ ਬਲੇ ਸਲਾਹ ਤੇ ਜਿਹਜ਼ਦਾਰ ਦੀ ਜੀ ਪਹੁੰਚਿਆ ਤੇ ਦੂਜੀ ਦੂਜੀ ਗੱਲ ਇਹ ਹੈ ਮੈਂ ਇਥੇ ਇੱਕ ਚੀਜ਼ ਦੱਸਣਾ ਚਾਹੁੰਦਾ ਐਕਸ਼ਨ ਸਾਡਾ ਇਹੀ ਹੈ ਕਿ ਅੱਜ ਅਸੀਂ ਅਸੀਂ ਐਸਐਸਪੀ ਸਾਹਿਬ ਨੂੰ ਤੇ ਹੋਰ ਅਫਸਰਾਂ ਨੂੰ ਮਿਲਦੀ ਕੋਸ਼ਿਸ਼ ਕਰਦੇ ਆ ਕਿਉਂਕਿ ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਕਿ ਭਾਈ ਇਹਨੂੰ ਪਿਆਰ ਨਾਲ ਨਿਪਟ ਲੋ ਨਹੀਂ ਇਹ ਸੰਘਰਸ਼ ਪਹਿਲਾਂ ਵੀ ਫੱਗੂ ਵਾਲਿਆਂ ਨੇ ਲੜਿਆ ਸੀ ਜਦੋਂ ਬੀਬੀ ਭਰਾ ਦੇ ਖਿਲਾਫ ਤੇ ਸੰਘਰਸ਼ ਫੇਰ ਹੋਊਗਾ ਇਹ ਘਰ ਮੈਂ ਇੱਕ ਹੋਰ ਦਿਖਾਉਣਾ ਚਾਹਣਾ ਤੁਸੀਂ ਦਿਖਾ ਦਿਓ ਮਾਨ ਸਾਹਿਬ ਨੂੰ ਇਹ ਉਹੀ ਘਰ ਹੈ ਜਿੱਥੇ ਭਗਵੰਤ ਮਾਨ ਆ ਕੇ ਗਏ ਸੀ ਜੀ ਇਹ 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 ਦੱਸਣਾ ਚਾਹਣਾ ਮਾਨ ਸਾਹਿਬ ਤੁਸੀਂ ਸੁਣ ਲਓ ਤੁਸੀਂ ਜੈਸਦਰ ਜਗੀਰ ਸਿੰਘ ਦੀ ਸਮਾ ਤੇ ਮੱਥਾ ਟੇਕ ਕੇ ਇਹ ਇੱਥੋਂ ਸ਼ੁਰੂਆਤ ਕੀਤੀ ਸੀ ਤੁਸੀਂ ਇਹ ਉਹ ਘਰ ਨੇ ਇਹ ਸਮਰੇ ਦੇ ਜਿਹੜੇ ਪਰਿਵਾਰ ਦੀ ਜਿਹੜੀ ਗੱਲ ਕਰਦੇ ਹੋ ਉਹਦੇ ਉਹਦੇ ਪਦਾਦੇ ਦੇ ਤੇ ਇਸ ਕਰਕੇ